ਮਹਾਰਾਜਾ ਮਹਾਰਾਣੀ ਜਿੰਦ ਕੌਰ ਜੀ ਦੀ ਓਰੀਜਨਲ ਤਸਵੀਰ ਇਹ ਜਦੋਂ ਰਣਜੀਤ ਸਿੰਘ ਜੀ ਦੀ, ਆਪਣੇ ਸ਼ੇਰੇ ਪੰਜਾਬ। ਇਹ ਸਾਰਾ ਜਿਹੜਾ ਸਮਾਨ ਆ, ਇਹ ਉੱਥੋਂ ਲਿਆਂਦਾ ਇਹਨਾਂ ਨੇ ਲਾਹੌਰ ਤੋਂ। ਇਹ ਆ ਜੀ ਮਹਾਰਾਜਾ ਰਣਜੀਤ ਸਿੰਘ ਹੋਣਾਂ ਜੀ ਦੀ ਐਗਜ਼ੀਬਿਸ਼ਨ ਲਾਈ ਇਹਨਾਂ ਨੇ। ਤੇ ਰਾਣੀ ਜਿੰਦ ਕੌਰ ਜੀ ਓਰੀਜਨਲ ਤਸਵੀਰ ਜਿਹੜੀ ਮਹਾਰਾਜਾ ਦਲੀਪ ਸਿੰਘ ਜੀ ਹੋਣਾਂ ਨੇ ਇੱਥੇ ਜਦੋਂ ਮਹਾਰਾਣੀ ਜਿੰਦ ਕੌਰ ਜੀ ਆਏ ਸੀ ਤਾਂ ਉਹਨਾਂ ਨੇ ਬਣਵਾਈ ਸੀ। ਹੋਰ ਵੀ ਕਾਫੀ ਸਮਾਨ ਜਿੱਥੋਂ ਸਿੱਖਾਂ ਦਾ ਰਾਜ ਭਾਗ ਚੱਲਦਾ ਸੀ, ਉੱਥੇ ਆ ਗਏ ਆਂ, ਜਿੱਥੇ ਮਹਾਰਾਜਾ ਰਣਜੀਤ ਸਿੰਘ ਜੀ ਹੋਣਾਂ ਦੀ ਉਹਨਾਂ ਨੇ ਸਾਰੀਆਂ ਚੀਜ਼ਾਂ ਜਿਹੜੀਆਂ ਇਕੱਠੀਆਂ ਕਰ ਕੇ ਤੇ ਐਗਜ਼ੀਬਿਸ਼ਨ ਲਾਈ ਆ, ਤੇ ਉਹ ਅਸੀਂ ਦੇਖਣ ਵਾਸਤੇ ਆਏ ਆਂ।
To the left.
Left, yeah, gracias. ਸੋ ਆਹ ਦੇਖ ਲਓ ਵੀ, ਪਹਿਲਾਂ ਤਾਂ ਉਹ ਸਾਰਾ ਆਹ ਜਿਹੜੀ ਆ ਉਹ ਲੱਗੀ ਆ ਮਹਾਰਾਜਾ ਰਣਜੀਤ ਸਿੰਘ ਜੀ ਹੋਣਾਂ ਜੀ ਦੀ ਸਾਰੀ ਐਗਜ਼ੀਬਿਸ਼ਨ। ਤੇ ਮੈਨੂੰ ਲੱਗਦਾ ਇਹਦੀ ਐਂਟਰੀ ਫੀਸ ਵੀ ਆ ਕੁਛ, ਤੇ ਉਹ ਆਪਾਂ ਐਂਟਰੀ ਫੀਸ ਪੁੱਛ ਲੈਂਦੇ ਆਂ। ਤੇ ਇਹ ਹੈਗੀ ਆ ਕੋਈ ਸਤੰਬਰ ਤੋਂ ਅਕਤੂਬਰ ਤੱਕ ਆ ਸਾਰੀ। ਸੋ ਜਿਹੜਾ ਵੀ ਮੇਰਾ ਭਰਾ ਲੰਡਨ ਆਵੇ ਤਾਂ ਇਹ ਆਪਣੀਆਂ ਵਿਰਾਸਤ ਵਾਲੀਆਂ ਚੀਜ਼ਾਂ ਇਹ ਜ਼ਰੂਰ ਦੇਖ ਕੇ ਜਾਓ। ਤੇ ਇੱਥੋਂ ਟਿਕਟ ਲੱਗਣੀ ਆ। ਹੈਲੋ, ਇਹ how much la 1, 2, 3, 4?
Four adults.
Sí.
So it's £14 per adult.
ਨੋ, ਆ ਜਾਓ, ਆ ਜਾਓ, ਬਸ ਆਪਾਂ ਨੂੰ ਆ ਜਾਓ। ਇਹ ਜੀ ਹੁਣ ਬੈਗ ਅਸੀਂ ਲੋਕਰ 'ਚ ਰੱਖਣੇ ਆ। ਇਹ ਜਿਹੜੀ ਹੈ ਸਾਰੀ ਐਗਜ਼ੀਬਿਸ਼ਨ ਲੱਗੀ ਆ ਸਤੰਬਰ ਤੱਕ ਦੀ, ਤੇ ਇਹਦੇ ਵਿੱਚ ਰਣਜੀਤ ਸਿੰਘ ਜੀ ਦੀ, ਆਪਣੇ ਸ਼ੇਰੇ ਪੰਜਾਬ।
ਮੈਂ ਇੱਥੇ ਸਿਟੀ 'ਚ ਹਾਂ। ਕੀ ਗੱਲ?
ਇਹ ਉਹਨਾਂ ਦਾ ਵਿਆਹ ਤੇ ਆਹ ਸ਼ੇਰੇ ਪੰਜਾਬ ਮਹਾਰਾਜ ਜੀ ਦੀਆਂ ਤਲਵਾਰਾਂ ਤੇ ਆਹ ਜਿਹੜਾ ਉਹਨਾਂ ਨੇ ਹੱਥਾਂ ਤੇ ਚੀਜ਼ਾਂ ਪਹਿਨਦੇ ਸੀ ਜੰਗ ਯੁੱਧ ਵੇਲੇ। ਇਹ ਸਾਰਾ ਜਿਹੜਾ ਸਮਾਨ ਆ, ਇਹ ਉੱਥੋਂ ਲਿਆਂਦਾ ਇਹਨਾਂ ਨੇ ਲਾਹੌਰ ਤੋਂ। ਇਹ ਸਾਰੇ ਆਪਣੇ ਵਿਰਾਸਤੀ ਚੀਜ਼ਾਂ। ਆਹ ਆ ਜੀ ਮਹਾਰਾਜਾ ਰਣਜੀਤ ਸਿੰਘ ਜੀ ਹੋਣਾਂ ਦਾ ਸਿੰਘਾਸਣ। ਇੱਥੋਂ ਚੱਲਦੀ ਸੀ ਆਪਣੀ ਰਾਜ ਭਾਗ।
ایہہ اوریجنل فوٹو آ مہارانی جندا جی دی، جیہڑی مہاراجا دلیپ سنگھ جی نے ایتھے لندن 'ਚ جدوں مہارانی جندا جی آئے سی، اودوں ایہہ بنوائی سی۔ تے سکھ پنتھ دا سنگھاسن ਮਹਾਰਾਜਾ ਜੀ ਦਾ। ایہہ حکمنامے۔ ਮਹਾਰਾਜਾ ਦਲੀਪ ਸਿੰਘ ਜੀ।
ایداں سنیہے بھیجدے ہوندے سن۔ سنیہے ایداں لپیٹ کے۔ فوٹو کھچی تسیں نہیں؟
ہاں، ਮੈਂ ਤੇ ਉਹੀ ਬਣਾ ਰਿਹਾ ਵੀਡੀਓ। ایہہ جی ਮਹਾਰਾਜਾ ਰਣਜੀਤ ਸਿੰਘ ਜੀ ਹੋਣਾਂ ਦਾ ਸਿੰਘਾਸਣ, ਜਿੱਥੋਂ ਪੰਜਾਬ ਦਾ ਰਾਜ ਚੱਲਦਾ ਸੀ। ਇਹ ਆ ਉਹ ਗੱਦੀ। ਇਹ ਮਹਾਰਾਣੀ ਜਿੰਦ ਕੌਰ ਜੀ ਦੇ ਹਾਰ ਸ਼ਿੰਗਾਰ ਦਾ ਸਮਾਨ ਸਾਰਾ। ਸ਼ੇਰ ਸਿੰਘ ਜੀ।
ਹੋਏ ਆ ਜੀ ਮਹਾਰਾਜਾ ਰਣਜੀਤ ਸਿੰਘ ਹੋਣਾਂ ਜੀ ਦੀ ਐਗਜ਼ੀਬਿਸ਼ਨ ਲਾਈ ایہناں نے ਤੇ ਇਹ ਸਤੰਬਰ ਤੱਕ ਆ। ਜਿੰਨਾ ਵੀ ਆ ਲਿਖਿਆ ਵੀ ਆ, ਰਣਜੀਤ ਸਿੰਘ ਸਿੱਖ ਕਿੰਗ, ਵਾਰੀਅਰ ਸਿੱਖ ਕਿੰਗ। ਸੋ ਇੱਥੇ ਜਿੰਨਾ ਵੀ ਸਾਰਾ ਸਮਾਨ ਆ, ਉਹ ਜਿਹੜਾ ਲਾਹੌਰ ਤੋਂ ਲਿਆਂਦਾ ਸੀ, ਉਹ ਇੱਥੇ ਲਾਇਆ ਹੋਇਆ ਤੇ ਉਹਦੀ ਟਿਕਟ ਵੀ ਹੈ। ਤੇ ਹਾਂਜੀ, ਇਹ ਹੈਗਾ ਜੀ ਦਾ ਕਲੈਕਸ਼ਨ ਮਿਊਜ਼ੀਅਮ ਆ। ਇੱਥੇ ਸਤੰਬਰ ਤੱਕ ਜਿਹੜੀਆਂ ਲਾਹੌਰ ਤੋਂ ਚੀਜ਼ਾਂ ਲਿਆਂਦੀਆਂ ਸੀ, ਮਹਾਰਾਜਾ ਰਣਜੀਤ ਸਿੰਘ ਜੀ ਦਾ ਸਿੰਘਾਸਨ, ਉਹਨਾਂ ਦੀਆਂ ਤਲਵਾਰਾਂ, ਮਹਾਰਾਣੀ ਜਿੰਦ ਕੌਰ ਜੀ ਦੀ ਓਰੀਜਨਲ ਤਸਵੀਰ, ਸਾਰੀਆਂ ਇੱਥੇ ਰੱਖੀਆਂ ਹੋਈਆਂ ਉਹਨਾਂ ਨੇ। ਤੇ ਜਿਹੜਾ ਵੀ ਲੰਡਨ ਆਵੇ, ਉਹ ਸਤੰਬਰ ਤੱਕ ਵੇਖ ਸਕਦਾ ਹੈ। ਬਾਅਦ ਵਿੱਚ ਜਿਹੜੀਆਂ ਸਾਰੀਆਂ ਚੀਜ਼ਾਂ ਆ, ਇਹ ਆਪੋ ਆਪਣੀ ਜਗ੍ਹਾ ਤੇ ਉਹਨਾਂ ਨੇ ਲੈ ਜਾਣੀਆਂ। ਪਰ ਹੈਰਾਨੀ ਦੀ ਗੱਲ ਇਹ ਆ ਵੀ ਸਾਡੀਆਂ ਹੀ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਵੇਖਣ ਵਾਸਤੇ ਸਾਨੂੰ ਹੀ ਪੈਸੇ ਦੇਣੇ ਪੈ ਰਹੇ ਆ। ਇਹ ਚਲੋ ਵਾਹਿਗੁਰੂ ਦਾ ਨਿਆਂ ਜਾਂ ਜੋ ਵੀ ਤੁਸੀਂ ਕਹਿ ਲਓ। ਤੇ ਪਰ ਬਹੁਤ ਸੋਹਣਾ, ਬੜਾ ਮਨ ਖੁਸ਼ ਹੋਇਆ ਮਹਾਰਾਜਾ ਰਣਜੀਤ ਸਿੰਘ ਜੀ ਦਾ ਸਿੰਘਾਸਨ ਵੇਖ ਕੇ, ਮਹਾਰਾਣਾ ਜਿੰਦ ਕੌਰ ਜੀ ਦੀ ਤਸਵੀਰ ਵੇਖ ਕੇ ਬੜਾ ਚੰਗਾ ਲੱਗਿਆ। ਸਾਰੇ ਪੰਜਾਬੀ ਭਰਾ ਜਿਹੜੇ ਲੰਡਨ 'ਚ ਰਹਿੰਦੇ ਆ, ਉਹ ਵੀ ਵੇਖੋ ਤੇ ਜਿਹੜੇ ਕੋਈ ਲੰਡਨ ਆਵੇ ਵਿਜ਼ਿਟ ਕਰਨ, ਉਹ ਵੀ ਜ਼ਰੂਰ ਵੇਖੋ ਜੀ।